ਇਹ ਦੇਖੋ ਜੀ, ਇਸ ਤਰ੍ਹਾਂ ਚਿੜੀ ਦੀ ਹੁਣ ਇਸ ਤਰ੍ਹਾਂ ਦੀ ਹਾਲਤ ਹੈ। ਉਹ ਪੂਰੀ ਤਰ੍ਹਾਂ ਠੀਕ ਹੋ ਚੁੱਕੀ ਹੈ। ਸਾਰੀ ਗਲੂ ਉਸ ਦੇ ਉੱਤੋਂ ਉਤਰ ਚੁੱਕੀ ਹੈ ਅਤੇ ਹੁਣ ਉਹ ਆਪਣੇ ਆਪ ਨੂੰ ਬਿਲਕੁਲ ਸੇਫ ਮਹਿਸੂਸ ਕਰ ਰਹੀ ਹੈ। ਇਹ ਦੇਖੋ, ਇਹ ਹਾਲਾਤ ਨੇ ਉਸ ਚਿੜੀ ਦੇ। ਦੇਖੋ, ਹੁਣ ਪੂਰੀ ਤਰ੍ਹਾਂ ਦੇਖੋ ਵਧੀਆ ਸਾਹ ਉਹ ਲੈ ਪਾ ਰਹੀ ਹੈ। ਪਹਿਲਾਂ ਉਸਨੂੰ ਸੀਗਾ ਕਿ ਮੈਂ ਕਿਸ ਟਰੈਪ ਦੇ ਵਿੱਚ ਫਸ ਗਈ ਹਾਂ। ਆਹ ਦੇਖੋ, ਉਸਨੇ ਇੱਕ ਵਾਰੀ ਅੱਖਾਂ ਵੀ ਆਪਣੀਆਂ ਬੰਦ ਕਰ ਲਈਆਂ ਨੇ ਅਤੇ ਬਾਅਦ 'ਚੋਂ ਉਹ ਖੋਲ੍ਹ ਵੀ ਲੈਂਦੀ ਹੈ ਅੱਖਾਂ ਨੂੰ। ਆਹ ਦੇਖੋ, ਖੋਲ੍ਹ ਲਈਆਂ ਉਹਨੇ ਅੱਖਾਂ। ਇਹ ਦੇਖੋ, ਇਸ ਤਰ੍ਹਾਂ ਦੇ ਹਾਲਾਤ ਨੇ ਉਸ ਚਿੜੀ ਦੇ ਹੁਣ। ਦੇਖੋ, ਹੁਣ ਪੂਰਾ ਉਹ ਹਲਕਾ ਫੁਲਕਾ ਉੱਡ ਲੈਂਦੀ ਹੈ।
Iqbal, ਪਾਣੀ ਲੈ ਕੇ ਨੇ।
ਇਹ ਦੇਖੋ, ਹੁਣ ਲੱਗੀ ਹੈ ਉਹ ਉੱਡਣ। ਇਹ ਆ ਦੇਖੋ, ਇਹ ਦੇਖੋ, ਪੂਰੀ ਤਰ੍ਹਾਂ ਹੁਣ ਹਰਕਤ। ਆ ਦੇਖੋ, ਆ ਚਲੀ ਗਈ। ਦੇਖੋ, ਆਪਣੇ ਆਪ ਹੁਣ ਤੁਰਨ ਲੱਗ ਗਈ ਹੈ ਜੀ। ਇਸ ਤਰ੍ਹਾਂ ਦੇ ਹਾਲਤ ਨੇ ਦੇਖੋ ਹੁਣ ਚਿੜੀ ਦੇ। ਪਰਮਾਤਮਾ ਨੇ ਇਸ ਨੂੰ ਬਚਾ ਲਿਆ।